ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਮਿਲੋ ਜੀ ਮੇਰੀ ਤੇ ਤੁਹਾਡੀ ਸ਼ੂਬੀ ਜੀ ਨੂੰ। ਬਹੁਤ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੈ ਕਿੰਨੇ ਜਿਉਣੇ ਲੱਗਦਾ ਮੇਰਾ ਬੱਚਾ। ਸਤਿ ਸ਼੍ਰੀ ਅਕਾਲ ਬੁਲਾ ਦੋ ਪਹਿਲਾਂ ਇੱਧਰ। ਮੈਂ ਕਹਿੰਦੀ ਕੁਛ ਲੈ। ਹਾਂਜੀ, ਇੱਧਰ ਵੀਰ ਆ ਗਿਆ। ਵੀਰ ਸਤਿ ਸ਼੍ਰੀ ਅਕਾਲ ਬੁਲਾ।
ਮੇਰੇ ਵੱਲੋਂ ਤੁਹਾਨੂੰ ਸਾਰੇ ਪਿਆਰ ਸਤਿ ਸ੍ਰੀ ਅਕਾਲ।
ਕੀ ਪੀਂਦਾ?
ਹਜੂ
ਹਮ, ਜੂਸ ਨਹੀਂ ਹੈਗਾ ਇਹ ਇਹ ਹੈਗਾ ਏ ਜੀ ਪਾਣੀ।
ਆ ਦੇਖੋ
ਅਹ, ਅਸੀਂ ਅੱਜ ਕਿਤੇ ਬਾਹਰ ਗਏ ਹੋਏ ਸੀਗੇ ਤਾਂ ਫਿਰ ਉੱਥੋਂ ਇਹਨੇ ਠੰਡੇ ਦੀ ਕੈਨ ਲਿੱਤੀ ਸੀਗੀ, ਉਹ ਬਚਾ ਕੇ ਰੱਖ ਲਈ। ਕਹਿੰਦਾ ਮੈਂ ਇਹਦੇ 'ਚ ਹੁਣ ਪਾਣੀ ਭਰ ਕੇ ਪੀਏ ਕਰੂੰਗਾ, ਮੈਨੂੰ ਫੀਲ ਆਏ ਕਰੂੰਗਾ ਠੰਡੇ ਦਾ। ਦੇਖ ਲਓ ਜੀ, ਤੂੰ ਸਤਿ ਸ਼੍ਰੀ ਅਕਾਲ ਤਾਂ ਬਾਦੇ ਲੈ ਲੈ, ਦੇ ਦੇ ਇਹਨੂੰ।
ਇੱਕ
ਹਾਂਜੀ ਬੱਚ
ਆਪਣੇ ਨਾਨਕੇ ਦੇਖ ਕਿਆ ਕਰਕੇ ਆਂਦੀ ਆ।
ਕਿਆ ਕਰਕੇ ਆਂਦੀ ਆ ਇਹ?
ਆ ਤਾਂ ਇਹਦੀ ਆਪਣੇ ਘਰ ਦੀ
ਫੋਟੋ ਆ ਹੈ।
ਨਿਕਲ।
ਹੂੰ, ਹੋਰ ਕੀ ਹੈ?
ਆ ਦੇਖੋ ਲੋ।
ਹਾਏ ਓਏ ਰੱਬਾ, ਆਹ ਫੋਟੋ ਆਹ ਕਿਹਨੇ ਲਾਈ ਆ? ਆਹ ਕੌਣ ਹੈ?
ਨੂਰ ਤੂੰ।
ਕੌਣ ਹੈ ਤੂੰ? ਕਾਈਆਂ ਕਰ ਦੇਣੀਆਂ। ਸੋ ਵੀਡੀਓ ਸਟਾਰਟ ਕਰਨ ਦਾ ਭਾਵ ਇਹ ਹੈ ਕਿ ਚੱਲੇ ਆ ਚਾਚੂ ਦਾ ਬਰਥਡੇ ਮਨਾਉਣ ਤੇ ਸਭ ਨੇ ਤਿਆਰੀਆਂ ਖਿੱਚੀਆਂ ਹੋਈਆਂ ਜੀ।
ਦੀਦੀ।
ਫਿਰ ਬੈ-
ਆ ਫੋਟੋ ਕਿੰਨੀ ਪਿਆਰੀ ਲੱਗਦੀ ਦੇਖ।
ਹਾਂਜੀ, ਚਲੋ ਫਿਰ ਐਂ ਕਰ, ਮੰਮੀ ਨਾਲ ਨੂੰ ਕਹਿ ਕੇ ਦੀਦੀ ਕੈਮਰਾ ਲੈ ਕੇ ਆਉਣ ਲੱਗੀ, ਬੈਠੇ ਹੋ ਜਾਵੇ। ਠੀਕ ਹੈ, ਦੋਹਾਂ ਜਾਣਿਆਂ ਨੇ ਅੱਜ ਬਹੁਤ ਸੋਹਣੇ ਸੋਹਣੇ ਸੂਟ ਪਾਏ ਹੋਏ ਆ, ਬਹੁਤ ਸੋਹਣੀਆਂ ਲੱਗ ਰਹੀਆਂ ਜੀ। ਸੋ ਮੈਂ ਹੁਣ ਚੱਲਦੀ ਹਾਂ ਜੀ ਉਹਨਾਂ ਦੇ ਕੋਲ, ਕਰਦੇ ਹਾਂ ਜੀ ਗੱਲਬਾਤ। ਇਹਦੇ 'ਚ ਪਾਣੀ ਆ।
ਹਾਏ, ਕੀਨੇ ਦਿੱਤਾ ਇਹਨੂੰ ਭਰ ਕੇ? ਇਹਨੇ ਤੇ ਖੋਲ ਲੈਣੇ ਨੇ।
ਨਹੀਂ, ਕਰਨ ਪਾਣੀ ਪੀਂਦਾ ਤਾਂ ਆਪਣੇ ਆਪ 'ਚ ਫੀਲ ਕਰਦਾ ਤਾਂ ਵੀ ਠੰਡਾ ਹੈ ਇਹ। ਤੁਹਾਨੂੰ ਪਤਾ ਹੀ ਹੈ ਮਹਾਰਾਣੀ ਅੱਗੇ ਹਰ ਗੱਲ ਦੇ ਵਿੱਚ ਉਹਦੇ ਮਗਰ ਰੀਸ ਲਾਉਂਦੀ ਆ। ਲੈ।
ਇਹਨੇ ਤਾਂ ਹੁਣ ਮੰਗਣੀ ਆ ਮੰਗਣੀ ਆ, ਉਹੀ ਚਤਾਨਾ ਵੀ ਇਹਦੇ ਸਾਹਮਣੇ ਉਹ ਕਰ ਹੋਰਾ।
ਉਹੀ ਤਾਂ ਗੱਲ ਆ।
ਇਹਨੂੰ ਹੁਣ ਬਾਹਰ ਰਸੋਈ 'ਚ ਸਿੱਟਿਆ ਸ਼ਾਇਦ ਡਸਟਬਿਨ 'ਚ ਜਾ ਕੇ।
ਜਾ ਪੁੱਤ, ਜਾ ਪੁੱਤ, ਘੇਰਿਆ ਕਿਆ ਇਹ ਬੜੀ ਗੱਲ ਆ। ਬਾਹਰ ਖੜ ਕੇ ਪੀ ਲਾ, ਨਹੀਂ ਓਲੇ ਪੀ ਲਾ।
ਹੁਣ ਮੈਂ ਪਤਾ ਕਿਆ ਕਰਨਾ?
ਹਾਂ।
ਇਹਦੇ ਨਾ ਬਾਈਕ ਜਵਾਰ ਕੱਢੂ ਸੁਣਾਉਂਗਾ ਮੈਂ।
ਠੀਕ ਹੈ, ਬਸ ਕਿਆ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਓਰ ਦਾ ਜਨਮ ਦਿਨ ਅੱਜ ਕਿੰਨੀ ਸੋਹਣੀ ਲੱਗਦੀ ਆ।
ਅੱਜ ਅੱਜ ਸਾਡੇ ਵਿੱਕੀ ਸਿੰਘ ਦਾ ਜਨਮ ਦਿਨ ਆ। ਪਰਮਾਤਮਾ ਉਹਨੂੰ ਲੰਮੀ ਉਮਰ ਬਖਸ਼ੇ, ਜੁਗ ਜੁਗ ਜੀਵੇ, ਵਿੱਕੀ ਦੇ ਦਿਆਲੇ ਉਹਦਾ ਲਹੂ ਪੀਵੇ।
ਨਹੀਂ ਤੇ ਅਸੀਂ ਉਹਦੇ ਨਾਲ ਲੜੀਏ ਤੇ ਉਹਦੇ ਚ ਬਹੁਤ ਸਹਿਣਸ਼ੀਲਤਾ ਆਵੇ ਤੇ ਉਹਦੇ ਵਿੱਚ ਬਹੁਤ ਤਾਕਤ ਆਵੇ ਸਾਡੇ ਨਾਲ ਲੜਨ ਦੀ।
ਹਾਂ ਤਾਕਤ ਆਵੇ। ਸਹੀ ਹਾਂ।
ਹੈ ਠੀਕ ਹੈ, ਹੁਣ ਇਹ ਤੁਹਾਡੀ ਗੱਲ ਹੋ ਗਈ, ਹੁਣ ਮਾਸੀ ਕੁਛ ਨਵਾਂ ਬੋਲੂਗੀ, ਦੇਖਿਓ।
ਹਾਂ ਵੀ ਤਾਂ
ਮਾਸੀ ਕੁਛ ਨਹੀਂ ਕਹਿੰਦੀ, ਮਾਸੀ ਕਰਨਵੀਰ ਨੂੰ ਦੇਖਦੀ ਆ ਵੀ ਉਹ ਵੀਡੀਓ ਬਣਾ ਰਹੀ, ਤੂੰ ਖੜਕਾ ਕਰ ਰਿਹਾ।
ਹਾਂ।
ਪੰਗ ਲਿਬੜ ਗਈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਾਂ ਆਵਾਜ਼ ਕੱਢਾਂ
ਮੇਰੇ ਘਰ ਵਾਲੇ ਦਾ ਜੀ ਅੱਜ ਜਨਮ ਦਿਨ ਹੈ।
ਅੱਛਾ ਆਏ ਹਾਏ।
ਉਹਦੇ ਕੋਈ ਗੂਠਾ ਗੂਠਾ ਉਂਗਲੀ ਟੁੱਟੀ ਨਹੀਂ ਹੈਗੀ। ਸ਼ਾਇਦ ਇਸ ਸਾਲ ਜਨਮ ਜਨਮ ਦਿਨ ਚ ਟੁੱਟ
ਅੱਜ ਰਹਿਣ ਦਿਓ।
ਤਿੰਨ ਚਾਰ ਦਿਨ ਹੋ ਗਏ ਤਿੰਨ ਚਾਰ ਦਿਨ ਹੋ ਗਏ।
ਸਕਦੀ ਹੈ। ਨਹੀਂ ਉਹ ਆ ਗਾਂ ਵਾਲਾ ਜਨਮ ਦਿਨ ਸਾਲ ਵਾਲਾ ਜਨਮ ਦਿਨ ਆ ਗਾਂ ਚ ਸ਼ਾਇਦ ਟੁੱਟ ਸਕਦੀ ਹੈ। ਜੇ ਮੇਰੀ ਗੱਲ ਨਾ ਮੰਨੀ। ਵੈਸੇ ਮੈਨੂੰ ਜਾ ਕੇ ਭਾਂਬਰੀ।
ਬੜਾ ਹੋ ਗਿਆ।
ਮੋਟਾ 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 ਨਾ ਤਾਂ ਮੈਂ ਡੈਡੀ ਦੇ ਸਾਹਮਣੇ ਕਹਿਣ ਜਾਗੀ। ਡੈਡੀ ਹੋਣੀ ਤਾਂ ਚਾਹ ਚਾਹ ਚੱਕੇ ਪੈਰ ਪੈ ਜਾਂਦੇ ਫਿਰ ਤਾਂ ਮੇਰੇ ਮਗਰ ਵੀ ਕਾਹਤੇ ਬੋਲਦੀ ਵੀ ਇੱਥੇ
ਹਾਂ ਇਹ ਗੱਲ ਹੈਗੀ ਆ ਚਾਚੂ ਮਾੜੇ ਜੇ ਮਾਸੀ ਨੂੰ ਬੋਲਦਾ ਮੋਟੋ ਉਹ ਸਾਰੇ ਹੱਸੀ ਜਾਂਦੇ ਜੇ ਮਾਸੀ ਚਾਚੇ ਨੂੰ ਕੁਝ ਕਹਿੰਦੀ ਵੀ ਤੁਸੀਂ ਮੈਨੂੰ ਐਂ ਕਾਹਤੇ ਬੋਲਦੇ ਨਾਨਾ ਵੀ ਖਿੱਚਦਾ ਮਾਮੀ ਵੀ ਖਿੱਚਦੀ ਆ।
ਅੱਛਾ।
ਫਿਰ ਸਾਨੂੰ ਮਾੜੇ ਜਿਹੇ ਸਾਥ ਦੇਣਾ ਪੈਂਦਾ ਮਾਸੀ ਦਾ ਫਿਰ ਉੱਤੇ ਆ ਕੇ।
ਵੈਸੇ ਸੂਟ ਸੋਹਣਾ ਪਾਇਆ ਸੀ।
ਠੀਕ ਠੀਕ।
ਬਹੁਤ ਸੋਹਣਾ ਲੱਗਦਾ।
ਹਾਂ ਇਹ ਮੈਨੂੰ ਸੁਰਿੰਦਰ ਨੇ ਸਵਾ ਕੇ ਦਿੱਤਾ ਸੀ।
ਥੈਂਕ ਯੂ ਕਹਿ ਦੋ।
ਥੈਂਕ ਯੂ ਬਹੁਤ ਬਹੁਤ ਥੈਂਕ ਯੂ ਸੁਰਿੰਦਰ ਕੌਰ।
ਦੋਹਾਂ ਪਰੇ ਸੱਚੀ ਦੋਹਾਂ ਪਰੇ ਬਹੁਤ ਜੱਚ ਰਿਹਾ ਕਸਮੀ ਗੱਲ ਆ।
ਦੋਹਾਂ ਦੇ ਜੀ ਉਹਨੇ ਬਣਾ ਕੇ ਦਿੱਤੇ ਆ।
ਕਿਉਂਕਿ ਮਾਸੀ ਨੇ ਕੁਛ ਰੈੱਡ ਕਲਰ ਦੀ ਲਿਪਸਟਿਕ ਲਾ ਲਈ ਠੀਕ ਹੈ।
ਹਾਂ ਉਹਨੇ ਤਿਆਰ ਕਰਵਾ ਕੇ ਦਿੱਤਾ।
ਹਾਂ ਕੁਛ ਰ-
ਅਸੀਂ ਨਾ ਮੇਰੀ ਨਾ ਭੈਣ ਨੂੰ ਤਿਆਰ ਕਰਾ ਕੇ ਭੇਜਦੀ ਆ ਉਹ।
ਹੂੰ।
ਅਰ ਲੈ ਕੇ ਬਣਾਏ ਆ ਉਹ ਆਏ ਆ। ਮੈਂ ਕਿਹਾ ਵੀ ਸੁਰਿੰਦਰ ਦੇਖ ਲਈ ਸਾਨੂੰ ਵੀ ਬਣਵਾ ਕੇ ਦੇ ਦੀ।
ਹੂੰ। ਹੂੰ। ਪਰ ਹੁਣ ਇੱਕ
ਵੈਸੇ ਸਭ ਤੋਂ ਵਧੀਆ ਨਾ ਮੈਂ ਤੈਨੂੰ ਦੱਸਾਂ ਵੀ ਚੁੰਨੀਆਂ ਦੀ ਟੌਰ ਹੁੰਦੀ
ਚੁੰਨੀਆਂ।
ਹੂੰ।
ਹਨਾ? ਹਾਂ ਸੂਟ ਬੇਸ਼ੱਕ ਦੀ ਸੂਟ ਬੇਸ਼ੱਕ ਦੀ ਸਿੰਪਲ ਹੋਵੇ ਪਰ ਚੁੰਨੀ ਦੇ ਟੌਰ ਹੋਣੀ ਚਾਹੀਦੀ।
ਚੁੰਨੀਆਂ ਨਾਲ ਤਾਂ ਚੁੱਲੀਆਂ ਖੋਲੀਆਂ ਡੁੱਲੀਆਂ।
ਅੱ-
ਚੁੰਨੀ ਚੁੰਨੀਆਂ ਖੁੱਲੀਆਂ ਡੁੱਲੀਆਂ।
ਹਾਂ।
ਨਹੀਂ ਹੁਣ ਤੁਹਾਨੂੰ ਐ ਪਤਾ ਵੀ ਸਾਰੇ ਤਿਆਰ ਬੈਠੇ ਆ।
ਹਾਂ।
ਤੁਸੀਂ ਦੋਹੇ ਮਾੜੇ ਜਿਹੇ ਜਾ ਕੇ ਹੱਲਾ ਸ਼ੇਲਾ ਕਰੋ ਵੀ ਚਲੋ ਚੱਲੀਏ ਭਾਈ ਉੱਠੋ ਮਾੜਾ ਜਾ ਸਾਰੇ ਤਿਆਰ ਬੈਠੇ ਆ ਸੱਚੀ।
ਹਾਂ ਚਲੋ ਬਸ ਚਲੋ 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 ਜਾ ਚਲੋ ਚਲੋ।
ਚਲੋ।
ਵਿੱਕੀ ਨੂੰ ਆਏਂ ਕਹਿਣਾ ਪੈਣਾ ਵਿੱਕੀ ਤਾਂ ਸੰਦੀਪ ਤੈਨੂੰ ਵੀ ਹਾਂ ਦੱਸ ਆਹ ਸਾਲ ਦੇ ਵਿੱਚ ਪੁੱਠੀਆਂ ਬਣਾਉਣੀਆਂ ਕਿ ਅਗਲੇ
ਨਾ ਨਾ ਐ ਅੱਜ ਨਹੀਂ। ਅੱਜ ਸਾਰਾ ਕੁਛ ਮਾਫ ਆ।
ਅੱਜ ਕੱਲ੍ਹ ਨੂੰ ਕਰ ਲੂੰਗੇ ਗੱਲ।
ਨਹੀਂ ਤੇ ਨਾ ਤੁਰਿਆ ਫਿਰ ਤਾਂ ਕਹਿਣਾ ਹੀ ਪੈਣਾ।
ਕੱਲ੍ਹ ਨੂੰ ਕਰ ਲਾਂਗੇ ਚਲੋ ਹੱਥ
ਚਲੋ ਚਲੋ ਫੈਮਿਲੀ ਚਲੋ ਚਲੋ ਬਾਬੂ।
ਚਲੋ। ਚਲੋ ਚਲੋ ਚਲੋ।
ਬਰਥਡੇ ਬੁਆਏ ਜਾਣਾ ਕਿ ਨਹੀਂ ਜਾਣਾ?
ਆਹ ਜਿਹੜੀਆਂ ਹਾਂ ਬਣਾਉਣੀਆਂ ਤੂੰ ਆਪਣੇ ਚੈਨਲ ਪਰ ਛੱਡ ਦੀ।
ਓ ਓ।
ਮੇਰੇ ਕੋਲ ਹੈਗਾ ਪਰਸੋਂ ਨੂੰ ਇਹ ਕੱਟੂਗਾ ਉਧਰ ਚੱਲੂਗਾ ਉਧਰ ਹੋ ਜਾਊਗਾ ਲੋਟ ਫੋਟ ਕੰਮ।
ਬਰਥਡੇ ਬੁਆਏ ਜਾਣਾ ਕਿ ਨਹੀਂ ਜਾਣਾ
ਜਾਣਾ ਉਧਰ ਮੈਂ ਉਹ ਵੀ ਚਾਰਜ ਲਾਇਆ ਵਾ ਤਾਂ ਆਹ ਵੀ ਚਾਰਜ ਕਿਆ ਕਰੂਗਾ ਚਾਰਜ ਚਾਰਜ ਹੋਏ ਪਏ ਮੇਰਾ ਫੋਨ ਡੈਡ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ ਹੁਣ।
ਸਾਢੇ ਅੱਠ ਹੋਣੇ ਵਾਲੇ ਆ।
ਢਿੱਡ ਵਧਾਓ ਕੋਈ ਕੰਮ ਹੋਣਾ ਸਾਡਾ ਸ਼ੁਰੂ ਹੋਣਾ।
ਹੂੰ।
ਵੀ ਅਸੀਂ ਹੁਣ ਚੱਲੇ ਰਾਸਣ ਪੀੜਨ।
ਨਹੀਂ ਅਸੀਂ ਬਰਥਡੇ ਬੁਆਏ ਦਾ ਜੀ ਚੱਲੇ ਅਸੀਂ ਕੇਕ ਕੱਟਣ।
ਨਾ ਰਾਸਣ ਵੀ ਮੈਂ ਅਸੀਂ ਇਹ ਚਾਹੁੰਦੇ ਵੀ ਮਾਮਾ ਵੀ ਸਾਡਾ ਉਰੀ ਹੈ ਵੀ ਸਾਡਾ ਰਾਸਣ ਖਾ ਖਾ ਕੇ ਥੋੜੇ ਬਹੁਤ ਜੇ ਭਾਗ ਮਾਮੇ ਨੂੰ ਵੀ ਲੱਗ ਜਾਵੇ ਨਾਲ। ਵੀ ਮਾਮਾ ਵੀ ਥੋੜਾ ਜਿਹਾ ਤਕੜਾ ਜਿਹਾ ਹੋ ਜਾਵੇ ਪਰ ਉਹ ਮਾਮਾ ਸਾਡਾ ਸ਼ੁਰੂ ਤੇ ਸਿੰਗਲ ਹੱਡੀ ਹੈ।
ਉੱਥੇ ਢਾਬੇ ਨਹੀਂ ਮਿਲਦੇ ਨਾ
ਪਤਾ ਨਹੀਂ
ਮਾਮਾ ਸਿੰਗਲ
ਨਹੀਂ ਨਹੀਂ ਤੁਸੀਂ ਉੱਠੋ ਬਰਥਡੇ ਵਾਲੀ ਫੜੀ ਫੀਲਿੰਗ ਤਾਂ ਹੋਣੀ ਚਾਹੀਦੀ ਆ।
ਪਹਾੜਾਂ 'ਚ ਰਹਿਣ ਕਰਕੇ ਹੀ ਆ। ਹਾਂ।
ਠੰਡੇ ਦੇ ਨਹੀਂ ਵਧੀਆ ਲੱਗਦੇ।
ਹਾਂ ਚਾਚੂ।
ਨਾ ਫੀਲਿੰਗ ਆ ਇੰਨਾ ਵੀ ਨਹੀਂ ਭੁੱਲਣਾ।
ਫੀਲਿੰਗ ਮੇਰੇ ਨਾਲ ਚੜ੍ਹ ਚੱਲੀ ਦੀ ਸਾਲੀ ਇੰਨਾ ਫੁੱਲ ਗਿਆ ਦਾ। ਲਓ ਜੀ ਮੇਰਾ ਹੈਗਾ ਅੱਜ ਬਰਥਡੇ ਹਾਂ ਤੁਸੀਂ ਮੈਨੂੰ ਸਾਰਿਆਂ ਨੇ ਕਹਿਣਾ ਜੀ ਹੈਪੀ ਬਰਥਡੇ
ਹਾਂ। ਦੀਦੀ ਆ ਦੇਖਦਾ ਸੀ ਬਰਥਡੇ ਤੇ ਮੈਂ ਸ਼ਰਟ ਵੀ ਗਿਫਟ ਕਰੀ ਆ। ਇਹਨਾਂ ਨੇ ਦਿਲੋਂ ਥੈਂਕ ਯੂ ਨਹੀਂ ਕਰਿਆ ਮੋਟੋ ਗਿਆ।
ਕਾਕਾ ਜੀ।
ਠੀਕ ਹੈ ਮੈਂ ਘੜੀ ਵੀ ਗਿਫਟ ਕਰੀ ਆ। ਕਿੰਨੇ ਦੀ ਆ ਖਰਚ ਕਰਤਾ। ਦਿਲੋਂ ਥੈਂਕ ਯੂ ਨਹੀਂ ਕਰਿਆ।
Thank you ਬਈ ਥੈਂਕ ਯੂ ਤਾਂ ਵਿੱਕੀ ਤੇਰਾ ਬਣਦਾ ਕਹਿਣਾ।
ਮਾਮਾ ਜੀ ਤਾਂ ਪੁੱਛ ਕੇ ਦੇਖੋ ਸਾਡੇ ਤਾਂ ਖੜਕ ਜਾਣੀ ਸੀ ਮੈਂ ਕਹਿੰਦੀ ਕੇਕ ਕੱਟਦੇ ਕੱਟਦੀ ਖੜਕ ਜਾਣੀ ਸੀ
ਮਾਮੂ ਆਏ ਦੇਖੇ ਮਾਮੂ ਆਏ ਦੇਖੇ ਵੀ ਲੈ ਹੁਣ ਬਸ ਹੋਊਗਾ ਕੰਮ ਹੋ ਗਿਆ ਕੰਮ।
ਚੱਲ ਕੋਈ ਨਾ।
ਹੈ ਐ ਐ ਨਾ ਕਰ ਦੇਖੀ ਅੱਜ ਨਹੀਂ ਅੱਜ ਨਹੀਂ ਅੱਜ ਨਹੀਂ ਐ ਨਹੀਂ ਐ ਨਹੀਂ ਅੱਜ ਨਹੀਂ ਅੱਜ ਸਾਰਾ ਕੁਝ ਸਮਾਪਤ ਹੈ ਕੱਲ ਨੂੰ
ਉਹ ਹੁਣ ਲੈ ਹੁਣ ਤਾਂ ਹੁਣ ਮੈਂ ਧੰਨ ਮੈਂ ਹੁਣ ਧੰਨਵਾਦ ਲੱਗਿਆ ਕਰਨ ਜੀ। ਲੈ ਲਓ। ਮੈਂ
ਉਹ thank you ਲੱਗਿਆ ਤਾਂ
ਤੇਰੀ ਪਾਣੀ
ਗੱਲ ਮੇਰੀ ਵਿੱਚ
thank you ਲੱਗਿਆ ਤਾਂ ਕਰਨ।
ਅੱਛਾ ਮੈਂ ਕਿਤੇ ਮੈਨੂੰ ਕਹਿੰਦਾ ਮਾਫ ਕਰ ਦੋ
ਮੈਂ ਮੈਂ ਲੱਗਾ ਜੀ thank you ਕਰ ਹੁਣ ਇਹ thank you ਕਰ ਨਹੀਂ ਦਿੰਦੀ। ਅਹ ਇਹ ਹੁਣ thank you ਕਰ ਨਹੀਂ ਦਿੰਦੀ ਮੈਨੂੰ ਸਮਝ ਲੱਗਦੀ।
ਨਾ
ਅ- ਅਤੀ ਅਤੀ ਧੰਨਵਾਦ ਜੀ ਤੁਹਾਡਾ।
ਹਾਂਜੀ
ਮੈਨੂੰ ਤੁਸੀਂ ਸ਼ਰਟ ਲਿਆਉਂਦੀ ਆ ਖੁੱਲੀ ਜੀ ਮੇਰਾ ਢਿੱਡ ਲੁਕ ਗਿਆ ਇਹਦੇ ਨਾਲ।
ਤੁਸੀਂ ਮੇਰੇ ਵਾਸਤੇ ਛੱਡ ਦੇ
ਸਹੀ ਲੱਗੇ ਠੀਕ ਹੈ ਜੀ ਉਹ ਮੈਂ ਕਹਿੰਦੀ ਆ ਨਾ ਹੁਣ ਖਾ ਕੇ ਭਰ ਜਾਣਾ ਉਹ ਟੈਟ ਹੋ ਜਿਹੜੀ
ਧੰਨਵਾਦ। ਹੈਂ ਮੈਨੂੰ ਮੈਨੂੰ ਕਿ ਮੈਨੂੰ ਕਿਸੇ ਨੇ ਮੋਟਾ ਕਹਿਣਾ ਨਹੀਂ ਇਹਨੂੰ ਮੋਟੋ ਕਹੋ ਇਹਦਾ ਨਾਮ ਮੋਟੋ।
ਨਹੀਂ ਕਹਿਣਾ ਹੈਗਾ ਮੋਟੂ।
ਅੱਛਾ ਜੀ ਠੀਕ ਹੈ। ਨਹੀਂ।
ਉਧਰ ਉਹ ਵੀ ਮੋਟੋ ਸੁੱਖੋ ਉਹਨੂੰ ਕਹ ਲਓ ਮੋਟੋ ਸੁੱਖੋ ਭੈਣ ਜੀ ਕੋਈ ਫਰਕ ਨਹੀਂ।
ਨਹੀਂ ਕੋਈ ਗੱਲ ਨਹੀਂ ਇਹਦੇ ਵਿੱਚ ਜੋ ਹੈਗੇ ਆ ਸੋ ਹੈਗੇ ਆ। ਗੁੱਸੇ ਗਾਸੇ ਵਾਲੀ ਗੱਲ ਥੋੜਾ ਵਿੱਕੀ। ਤੇ ਵਿੱਕੀ ਨੂੰ ਅਸੀਂ ਜੀ ਮੈਂ ਤਾਂ ਕੁਛ ਨਹੀਂ ਗਿਫਟ ਕਰਨਾ ਹੈਗਾ ਕਿਉਂਕਿ ਸਾਡਾ ਸਾਰਾ ਕੁਛ ਵਿੱਕੀ ਦਾ।
ਆਏ ਹਾਏ।
ਹਾਂ।
ਅਸੀਂ ਕੀ ਦੇਣਾ ਵਿੱਕੀ ਨੂੰ?
ਏ ਦੀਦੀ ਮੈਂ ਕਿੰਨਾ ਕੁ ਲੰਨੀ ਆ ਇਹ ਵੀ ਜੇ ਮੈਂ ਦੋ ਦਿਨ ਭਾਂਬਰੀ ਰਹੀ ਚਲ ਮੈਂ ਕਿਹਾ ਲੈ ਲੰਨੀ ਆ ਫਿਰ ਉਹਨੇ ਕਹਣਾ ਪੇਕੇ ਗਈ ਹੋਈ ਤੇ ਉੱਥੇ ਵੀ ਨਹੀਂ ਸੁੱਝਿਆ ਇਹਨੂੰ ਕੁਛ ਲੈਣਾ।
ਨਹੀਂ ਤੇਰਾ ਤੇਰਾ ਤਾਂ ਫਰਜ਼ ਆ ਵਿੱਕੀ ਨੂੰ ਦੇਣਾ ਸਾਡੇ ਤਾਂ ਸਾਰਾ ਕੁਛ ਇਹਦਾ।
ਅੱਛਾ ਮੇਰਾ ਫਰਜ਼ ਹੈ ਲੈਣਾ
ਨਹੀਂ ਦੇਣਾ ਵੀ ਆ ਦੇਣਾ ਲੈਣਾ ਬਣਿਆ ਹੋਇਆ।
ਉਹ ਤਾਂ ਲੈਣਾ ਹੀ ਲੈਣਾ ਲੱਤੇ ਪਏ ਜੀ। ਇਹਦਾ ਜੇ- ਇਹ ਜੇਬ ਚੋਂ ਮੇਰੀ ਚੋਂ ਗਿਆ ਚਾਹੇ।
ਹਾਂ ਹੁਣ ਗਾਹਾਂ ਅੱਗੇ ਮੇਰਾ ਬਰਥਡੇ ਵੀ ਆਉਂਦਾ ਬੱਚਿਆ
ਇਹਦੇ ਬਰਥਡੇ ਦਾ ਜੀ ਤੁਹਾਨੂੰ ਪਤਾ ਹੈ, ਅਹ ਕਿੰਨਾ 3400 ਦਾ ਸੂਟ ਇਹਨੂੰ ਦਵਾਇਆ ਸੀ ਮੈਂ ਸਮਰਾ ਉੱਥੇ ਖੰਨੇ ਤੇ।
ਆ ਚੌਥੀ ਉਹ ਅਗਸਤ ਚ ਦਵਾਇਆ ਤਾਂ ਉਹੀ ਸੁਣਾਈ ਜਾਂਦੇ ਆ
ਅਗਸਤ ਚ ਹੈ। ਨਹੀਂ ਤੈਨੂੰ ਹੁਣ ਸੂਟ ਦਵਾਇਆ ਨਹੀਂ ਉੱਥੇ ਤੇ ਖੰਨੇ ਤੇ? ਬਰਥਡੇ ਦਾ ਸਪੈਸ਼ਲ ਦਵਾਇਆ ਤੈਨੂੰ। ਹੁਣ ਭਾਈ ਤ- ਹੁਣ ਬਾ- ਚੱਲ ਹੋਇਆ।
ਐਨਵਰਸਰੀ ਦੀ ਐਨਵਰਸਰੀ ਦੀ ਆਇਆ ਨਹੀਂ ਮੇਰਾ ਬਰਥਡੇ ਨਹੀਂ ਪਤਾ
ਆ ਫਸ ਗਿਆ ਵਿੱਕੀ ਤੂੰ।
ਹਾਏ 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 ਆਪਣੀ ਘਰ ਵਾਲੀ ਦਾ ਬਰਥਡੇ ਨਹੀਂ ਪਤਾ ਤੈਨੂੰ ਹਾਏ ਐਨਵਰਸਰੀ ਨੂੰ ਇਹ ਬਰਥਡੇ ਮਨਾਈ ਜਾਂਦਾ।
ਨਹੀਂ ਗੱਲ ਹੋ ਰਹੀ ਹੁਣ ਤੂੰ ਤਾਂ ਆ ਮੇਰੀ ਗੱਲ
ਆ ਵਿੱਕੀ।
ਹਾਏ ਮੈਂ ਤਾਂ ਲੂਟੀ ਗਈ।
ਲੈ, ਨਾਟਕ ਜੇ ਨਾ
ਸਮਝ ਗਿਆ ਕਨਫਿਊਜ਼ ਹੋ ਗਿਆ।
ਇਹ ਨਹੀਂ
ਕਰ ਥੱਪੜ ਮਾਰਨ ਦਾ ਇੱਕ ਜ਼ਿਆਦਾ ਚੌੜ
ਇਹ
ਨਹੀਂ
ਕਰੀ ਜਾਂਦੀ ਹੈ।
ਵਿੱਕੀ ਤੂੰ ਸੱਚੀ ਹੋ ਕਨਫਿਊਜ਼ ਹੋ ਗਿਆ।
ਤੈਨੂੰ ਹੁਣ ਅੱਜ ਕੀ ਗਲਤੀ ਹੋ ਗਈ ਗ- ਹੌਲੀ ਗਲਤੀ ਉਹ ਮੇਰੇ ਤੇ ਗਲਤੀ ਹੋ ਗਈ ਤੈਨੂੰ ਸੂਟ ਦਵਾ
ਨਹੀਂ ਇਹ ਕਾ ਨਾਟਕ ਨਹੀਂ ਇਹ ਸੱਚੀ ਗੱਲ ਹੈ ਤੁਹਾਨੂੰ ਐ ਨਹੀਂ ਯਾਦ ਮੇਰਾ ਬਰਥਡੇ ਕਾ ਕਾਹਦਾ ਮੇਰਾ ਬਰਥਡੇ
ਆ ਜਾ ਉਹਨੂੰ ਬੋਲਣ ਦਾ ਮੌਕਾ ਦੇ।
ਇਹਦੇ ਇਹਦੇ ਨਾਲ ਤਾਂ ਮੈਂ ਤੈਨੂੰ ਸੂਟ ਦਵਾਉਂਦੀ ਨਾ ਚੁੱਪ ਤਾਂ ਰਹਿੰਦਾ ਸੂਟ ਦਵਾ ਤਾਂ ਹਾਂ, ਕਿਤੇ ਵੀ ਦਵਾਇਆ ਚੱਲ
ਖਮਾਣਾ ਦਵਾਇਆ ਤਾ ਖਮਾਣਾ ਦਵਾਇਆ ਤਾ
ਉਹ ਤੂੰ
ਤੈਨੂੰ।
ਠੀਕ ਹੈ
ਗੱਲੇ ਖਤਮ ਕਰ ਦੇ ਕਿ ਕੋਈ ਪ੍ਰੋਗਰਾਮ ਤਾਂ ਭਾਈ ਦਵਾਤਾ।
ਹਾਂ।
ਨਹੀਂ ਨਹੀਂ ਐ ਦੱਸੋ ਮੇਰਾ ਬਰਥਡੇ ਕਿੰਨੀ ਤਰੀਕ ਨੂੰ? ਗਰਾਰੀ ਤਾਂ ਐ ਅੜੀ ਆ ਹੁਣ ਐਨਵਰਸਰੀ ਕਿੰਨੀ ਤਰੀਕ ਦੀ ਤੀ ਇੱਥੇ ਦਾ ਪਤਾ ਲੱਗਦਾ ਬੰਦੇ ਨੂੰ ਪਿਆਰ।
ਐਨਵਰਸਰੀ
ਬੰਦਾ ਚੀਜ਼ਾਂ ਨਾਲ ਨਹੀਂ ਰੱਜਦਾ ਬੰਦਾ ਪੈਸੇ ਨਾਲ ਨਹੀਂ ਰੱਜਦਾ ਕਾਸੇ ਨਾਲ ਨਹੀਂ।
ਹਾਂ।
ਬੰਦੇ ਦਾ ਜਨਮ ਡੇਟ ਯਾਦ ਹੋਣੀ ਚਾਹੀਦੀ ਹੈ ਜਿਹੜਾ ਜੀਵਨ ਸਾਥੀ ਆਪਣਾ ਵਿਆਹ ਵਾਲਾ ਦਿਨ ਯਾਦ ਰਹਿਣਾ ਚਾਹੀਦਾ ਵੀ ਕੱਲ ਚ ਫਸਾ ਪਿਆ ਤਾਂ ਉਹ ਵੀ ਨਹੀਂ ਯਾਦ ਰਹਿੰਦਾ
ਹਾਂ ਹਾਂ ਹਾਂ। ਉਹ ਤਾਂ ਭੁੱਲਣਾ ਨਹੀਂ ਮੈਂ। ਉਹ 17 17 ਫਰਵਰੀ
ਮੈਂ ਕਿਹੜੇ ਦਿਨ ਮੈਂ ਫਸ ਫਸ ਵੀ ਲੈਂਦੀ ਸੀ।
ਹੈ ਚੱਲ ਠੀਕ ਆ ਬਸ ਹੋ ਗਈ।
17 ਫਰਵਰੀ।
ਜਨਮ ਦਿਨ ਜਨਮ ਦਿਨ ਆ, ਜਨਮ ਦਿਨ।
ਬੰਦ ਕਰ ਬੰਦ ਕਰ ਗਿਆ
ਨਹੀਂ ਆ ਕਹਿੰਦਾ ਹੁਣ ਤੂੰ ਖਾਈ ਜਾ।
ਨਹੀਂ ਨਹੀਂ ਹੁਣ ਉਹ ਤਾਂ ਯਾਦ ਰੱਖਣ ਲੱਗ ਗਏ ਦੋ ਤਿੰਨ ਵਾਰ ਹੋ ਗਈ ਸਾਡੀ ਲੜਾਈ ਇਸ ਗੱਲ ਪਿੱਛੇ। ਬਹੁਤ ਖੜਕੀ ਐ।
ਅੱਛਾ।
ਓਏ ਸੱਤਾ ਸੁੱਤਾ ਖਾ ਕੇ ਅਕਲ ਆ ਜਾਂਦੀ ਬੰਦੇ ਨੂੰ
ਨਹੀਂ ਹੁਣ
ਹਾਂ
ਠੋਕਰਾ ਠੁਕਰਾ ਖਾ ਕੇ ਅਕਲ ਆ ਜਾਂਦੀ।
ਨਹੀਂ ਹੁਣ ਤੁਸੀਂ ਜਨਮ ਦਿਨ ਤਾਂ ਦੱਸ ਦਿਓ ਆਪਣੀ ਭਗਵੰਤੀ ਦਾ।
ਠੋਕਰਾ ਖਾ
ਜਾਦੇ ਨੀ ਜਾਦੇ ਨੀ। ਹੁਣ ਚਲੇ ਜਾਵਾਂ ਮੈਂ ਵੀਰ ਜੀ ਕੋਲ। ਛੜੇ ਰੱਖਣ ਦੇਣਗੇ ਸੁੱਖੋ ਦਾ ਆਹ ਦਿਨ ਦਾ ਜਨਮ ਦਿਨ।
ਲੈ।
ਆਹ ਦਿਨ ਦੀ ਸਾਡੀ ਐਨਵਰਸਰੀ ਭੁੱਲਣਾ ਵੀ ਨਹੀਂ ਫਟਾਫਟ ਉਂਗਲੀਆਂ ਤੇ।
ਇਹ ਗੱਲ ਤਾਂ ਹੈਗੀ ਹੈ ਵਿੱਕੀ।
ਰੋਜ਼ ਤਾਂ ਠੋਕਰਾਂ ਮਾਰਦੀ ਮੇਰੇ ਸਿਰ 'ਚ ਮੈਨੂੰ ਕਿਆ ਕਿਆ ਯਾਦ ਰੱਖਾਂ ਮੈਨੂੰ ਸਮਝ ਨਹੀਂ ਲੱਗਦੀ।
ਅਰੇ ਤੇ ਦਾਸ ਵਾਪਸ ਚਲੇਗੀ ਵਾਪਸ ਚਲੇਗੀ।
ਮੇਰੀ ਯਾਦਾਸ਼ਤ ਕਮਜ਼ੋਰ ਹੋ ਗਈ। ਆ ਮੈਂ ਤਾਂ ਹੀ ਚਣੇ ਖਾਂਦਾ ਵੀ ਮੇਰੀ ਯਾਦਾਸ਼ਤ ਤੇਜ਼ ਹੋਵੇ।
ਪਤਾ ਇਹ ਜ਼ਿਆਦਾ ਕਮਜ਼ੋਰ ਹੋ ਹੀ ਨਹੀਂ ਸਕਦੀ। ਜਦ ਬੰਦਾ ਜਿਹੜਾ ਹੁਣ ਤੇਰੇ ਗਲ ਪੈ ਗਿਆ ਵੀ ਇਹ ਮੇਰੇ ਠੋਕਰਾਂ ਮਾਰਦਾ ਉਹਦੀ ਜਾਣਾ ਮੈਂ ਆਹ ਵਾਲਾ ਦਿਨ ਨਹੀਂ ਭੁੱਲ ਸਕਦੀ।
ਹਾਂ।
ਉਹ ਭੁੱਲ ਜਾਊਗਾ ਵੀ ਇਹਨੇ ਮੈਨੂੰ ਫੋਨ ਕੀਤਾ।
ਠੀਕ ਆ? ਫੇਰ ਹਾਂ ਦੂਜਾ ਮੇਰਾ ਤੁਸੀਂ ਜਨਮ ਦਿਨ ਵੀ ਨਹੀਂ ਕਦੇ ਭੁੱਲ ਸਕਦੇ ਵੀ ਇਹ ਉਦਣ ਪੈਦਾ ਹੋਈ ਸੀ। ਹੁਣ ਤੁਸੀਂ ਮੈਨੂੰ ਜਨਮ ਦਿਨ ਦੱਸੋ ਮੇਰਾ ਕਿਹੜਾ? ਮੇਰੇ ਬਰਥਡੇ ਲਈ ਜਿਹੜਾ ਤੁਹਾਡਾ ਧੰਨਵਾਦ ਆ ਉਹੀ ਹੈ। ਹਨਾ ਵੀ? ਮੇਰਾ ਜਨਮ ਦਿਨ ਪੁੱਛ ਸਕੀ ਜੇ ਤਾਂ ਇਸ਼ਾਰੇ ਕਰੇ।
ਉਹ ਮੈਨੂੰ ਯਾਦ ਨਹੀਂ ਯਾਰ। ਤੇਰਾ ਨਾਮਕਰਨ ਭਾਂਬਰੀ ਕਰਕੇ ਆਇਆ। ਤੂੰ ਸਮਝ ਲੈ ਵੀ ਅੱਜ ਦੇ ਦਿਨ ਜੰਮੀ ਆ।
ਮੇਰਾ ਜਨਮ ਦਿਨ ਜਿੱਦਣ ਹੈਗਾ ਮੈਂ ਤਾਂ ਉਦਣ ਪੁੱਛਣਾ।
ਉਦਣ ਉਹ ਦੇਖ ਉਹ ਇਹ ਜਾ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਬਾ ਹੁਣ ਮੈਂ ਕਿਆ ਕਹਾਂ। ਇਹੋ ਜਿਹਾ ਦਿਨ ਬੰਦਾ ਯਾਦ ਰੱਖੂਗਾ ਵੀ ਜਿਹੜਾ ਦਿਨ ਬੰਦੇ ਦਾ ਲਹੂ ਪੀਣੇ ਵਾਲੀ ਨਹੀਂ ਟੈ ਹਾਂ ਟੈਣ ਕੇ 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 ਨਾਲ ਗੱਲ ਕਰੀ।
ਹਾਂ। ਹਾਂ। ਡੈਣ ਪੈਦਾ ਹੋਈ ਆ। ਆ ਆ ਮੇਰਾ ਜਨਮ ਮੈਂ ਕਿਹਾ ਦੀਦੀ ਨੂੰ ਵੀ ਅੱਜ ਵਿੱਕੀ ਬਖਸ਼ ਲੈਣਾ ਆਪਾਂ ਨੇ।
ਉਹ ਲਹੂ ਪੀਣੇ ਉਹ ਲਹੂ ਪਿਲਾਉਣੇ ਵਾਲੀ ਨਹੀਂ ਕਹਿ ਸਕਦਾ ਮੈਂ ਪੀਣੇ ਵਾਲੇ ਵੀ ਕਹਿ ਸਕਦਾ।
ਅੱਛਾ ਪੀ।
ਓ ਬਾਈ ਲੜੋ ਨਾ ਲੜੋ ਨਾ ਲੜੋ ਨਾ ਆਰਾਮ ਨਾਲ ਗੱਲ ਕਰੋ।
ਕਿਆ ਪਤਾ ਤੂੰ ਲਹੂ ਹੀ ਪਿਲਾਉਂਦੀ ਆ। ਹੈਂ? ਵੀ ਦਿਨ ਬੰਦਾ ਉਹ ਕਦੇ ਭੁੱਲ ਨਹੀਂ ਸਕਦਾ। ਤੇ ਨਹੀਂ ਕੋਈ ਯਾਦ ਨਹੀਂ ਰੱਖਦਾ ਇਹੋ ਜਿਹਾ ਦਿਨ ਬੰਦਾ ਇਹ ਟ੍ਰੈਜਡੀ ਆ ਦਿਨ ਹੁੰਦਾ ਨਾ ਉਹ ਉਹ ਬੰਦਾ ਉਹ ਦਿਨ ਨੂੰ ਭੁੱਲਣਾ ਚਾਹੁੰਦਾ।
ਤੂੰ ਸਿੱਧਾ ਕਹਿ ਦੇ ਵੀ ਮੇਰੀ ਆਦਤ ਨਹੀਂ ਕਾਹਤੇ ਇਹਨੇ ਪਰ ਨਗਰ ਤਜ ਪਿਆ ਦਿਮਾਗ।
ਹੈਂ? ਮੈਂ ਪੰਨਾ ਘੜਤਾ ਤੇ ਮੈਂ ਕਹਿ ਕੇ ਕਹਿ ਕਹਿ ਕੇ ਮੈਂ ਲਵਾਂ ਵੀ ਮੇਰੇ ਯਾਦ ਨਹੀਂ ਮੈਂ ਇਹੋ ਜਿਹਾ ਦਿਨ ਯਾਦ ਰੱਖਣਾ ਹੀ ਨਹੀਂ ਚਾਹੁੰਦਾ। ਵੀ ਜਿਹੜੇ ਦਿਨ
ਓ ਵਾਹਿਗੁਰੂ।
ਹੁਣ ਕਿਆ ਕਹਾਂ।
ਸਾਰੇ ਘਰ ਵਾਲੇ ਹੀ ਆ ਸੁਣੋ ਤੁਹਾਡੇ ਘਰ ਵਾਲੇ ਤੁਹਾਡੇ ਜਨਮ ਦਿਨ ਯਾਦ ਨਹੀਂ ਰੱਖਦੇ।
ਨਹੀਂ ਨਹੀਂ ਯਾਦ ਯਾਦ ਕਬੀਲਦਾਰ ਬੰਦਾ ਨਹੀਂ ਯਾਦ ਰੱਖ ਸਕਦਾ। ਇਹ ਜਿਹੜਾ ਜਿਹੜਾ ਦੇਖ ਮੈਂ ਸਿੱਧੀ ਗੱਲ ਕਰਦਾ ਬਹੁਤ ਕਲੇਸ਼ ਹੁੰਦੇ ਹੈ ਜੇ ਪਰ ਇਹੋ ਜਿਹੀ ਗੱਲ ਨਹੀਂ ਹੈਗਾ ਵੀ ਆਪਣੇ ਹੀ ਔਰ ਕਲੇਸ਼ ਵੀ ਨਹੀਂ ਚਲੋ ਇਹ ਤਾਂ ਸਾਡਾ ਹੱਥ ਹੀ। ਕਿਆ ਲੈਣਾ ਪੁੱਤ?
ਤੁਹਾਡਾ ਫੋਨ ਚਾਰਜ ਆ ਹੁਣ?
ਨਹੀਂ 22% ਪਾਵਰ ਬੈਂਕ ਹੈਗੀ ਆ ਬਸ ਉਹਦੇ ਨਾਲ ਚੱਲਦੇ।
ਤੇ ਮਾੜੇ ਜਿਹਾ ਲਾ ਲੈਂਦੇ ਆਪਾਂ ਫੋਟੋ ਖਿੱਚ।
ਪਤਾ ਨਹੀਂ ਇਹਨੂੰ ਕਿਆ ਮਿਲ ਗਿਆ। ਚਲੋ ਮੈਨੂੰ ਨਹੀਂ ਜੀ ਯਾਦ ਮੇਰੇ ਤੇ ਹੋ ਗਈ ਜੀ ਗਲਤੀ। ਮੇਰਾ ਮੈਨੂੰ ਮੇਰਾ ਜਨਮ ਦਿਨ ਵੀ ਨਹੀਂ ਤਾਂ ਯਾਦ ਸੱਚੀ ਗੱਲ ਹੈ। ਇਹ ਸੰਦੀਪ ਨਾਲ ਨੇ ਇਹਨਾਂ ਨੇ ਦੱਸਿਆ ਵੀ ਤੁਹਾਡਾ ਜਨਮ ਦਿਨ 20 ਤਰੀਕ ਨੂੰ ਆ ਰਿਹਾ। ਹਾਏ ਉਹ ਮੇਰੇ ਰੱਬਾ ਕਿਆ ਚਾਹੀਦਾ?
ਉਹ ਕਹਿੰਦੀ ਮੈਂ ਹੀ
ਲੈ ਫੜ। ਹਾਂ ਕੈਮਰਾ ਕੈਮਰੇ ਤੇ ਤੈਂ ਕੈਮਰੇ ਤੇ ਕੀ ਕਰਨਾ? ਇਹ ਜ਼ਿਆਦਾ ਬੜੀ ਤਗੜੀ ਯੂਟਿਊਬਰ ਬਣਨ ਨੂੰ ਫਿਰਦੀ ਆ।
ਲੈ ਚਲਾਉਣਾ ਵੀ ਆਉਂਦਾ।
ਲੈ ਹਾਂ ਬੁਲਾਓ ਜੀ ਸਤਿ ਸ੍ਰੀ ਅਕਾਲ।
ਲੈ ਲੈ। ਓ ਬੰਦ ਕਰਤਾ।
ਹੋਰ ਇਹਨਾਂ ਵਿੱਚ ਦੇ ਕੋਈ ਡਿਲੀਟ ਕਰਦੀ। ਨਹੀਂ ਚਲੋ ਠੀਕ ਆ ਜੀ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬੁਲਾਓ ਸਤਿ ਸ੍ਰੀ ਅਕਾਲ। ਪਹਿਲਾਂ ਬੁਲਾਓ ਬੁਲਾਓ ਸਤਿ ਸ੍ਰੀ ਅਕਾਲ।